ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਣੇ ਕੋਲ ਯਾਮਾ, ਆਪਾਂ ਪਹਿਲਾਂ ਵੀ ਇਹਦੀ ਵੀਡੀਓ ਪਾਈ ਹੋਈ ਆ ਤਿਆਰ ਕਰਦੀ, ਜਿੰਨਾ ਕਿ ਇਹਦਾ ਕੰਮ ਕਰਿਆ ਸੀਗਾ ਉਹਦੀ ਵੀਡੀਓ ਪਾਈ ਹੋਈ ਆ। ਤੇ ਆਪਾਂ ਹੁਣ ਇਹਦੇ ਬਾਰੇ ਇਨਫੋਰਮੇਸ਼ਨ ਦਵਾਂਗੇ ਤੇ ਆਪਾਂ ਵੇਚਣਾ ਇਹ ਤੇ ਮੋਟਰਸਾਈਕਲ ਪੂਰਾ ਰੈਡੀ ਹੈ, ਇੱਕ ਰੁਪਈਆ ਨਹੀਂ ਲੱਗਦਾ ਹੈਗਾ ਆਪਣਾ ਉੱਪਰ ਇਹਦੇ। ਪਚਾਨਵੇਂ ਮਾਡਲ ਆ। ਤੇ ਹੋਰ ਇਨਫੋਰਮੇਸ਼ਨ ਮੈਂ ਤੁਹਾਨੂੰ ਦਿੰਦਾ, ਨਾਲੇ ਆਵਾਜ਼ ਚੈੱਕ ਕਰਾਉਣਾ ਇਹਦੀ ਤੇ ਨਾਲੇ ਇੰਜਣ ਬਾਰੇ ਇਨਫੋਰਮੇਸ਼ਨ ਦਿੰਦਾ ਮੈਂ ਇਹਦੇ। ਤੇ ਆਜੋ ਫਿਰ ਤੁਹਾਨੂੰ ਪਹਿਲਾਂ ਮੋਟਰਸਾਈਕਲ ਚੈੱਕ ਕਰਾਈਏ, ਆਜੋ ਫਿਰ। ਲੋ ਵੀ ਦੋਸਤੋ, ਪਹਿਲਾਂ ਯਾਮਾ ਚੈੱਕ ਕਰੋ ਬਾਈ, ਇੱਕ ਰੁਪਈਆ ਨਹੀਂ ਇਹਦੇ ਲੱਗਦਾ ਹੈਗਾ ਉੱਪਰ। ਨਿਕਲ ਵਗੈਰਾ ਸਾਰਾ ਓਕੇ ਆ, ਥੋੜੇ ਸਟਿੱਕਰ ਰਹਿੰਦੇ ਲੱਗਣ ਤੋਂ ਆਪਾਂ ਲਾਵਾਂਗੇ ਉਹ। ਤੇ ਅੱਗੇ ਵਾਲਾ ਟਾਇਰ ਨਵਾਂ, ਪਿੱਛੇ ਵਾਲਾ ਟਾਇਰ ਵੀ ਨਵਾਂ, ਰੁਪਈਆ ਇੱਕ ਨਹੀਂ ਲੱਗਦਾ। ਟੂਟੀ ਵਾਲਾ ਪੰਪ ਚੱਲਦਾ, ਵੇਅਰਿੰਗ ਨਵੀਂ ਹੋਈ ਹੋਈ ਆ ਮੋਟਰਸਾਈਕਲ ਦੀ, ਇੰਜਣ ਦਾ ਕੰਮ ਓਕੇ ਹੋਇਆ ਹੋਇਆ, ਆਨਲਾਈਨ ਹੈਗਾ, ਨੰਬਰ ਪਲੇਟਾਂ ਲੱਗ ਜਾਣਗੀਆਂ, ਪਾਸਿੰਗ ਨਹੀਂ ਹੈਗੀ ਇਹਦੀ, ਪਾਸਿੰਗ ਹੋਣੀ ਵੀ ਨਹੀਂ ਹੈਗੀ, ਐਫੀਡੇਵਿਟ ਤੇ ਹੀ ਚੱਲੂਗਾ। ਤੇ ਪਹਿਲਾਂ ਲੁੱਕ ਚੈੱਕ ਕਰੋ, ਆ ਲੋ। ਤੇ ਟਾਇਰ ਇਹ ਚ ਅਸੀਂ ਬੜੇ ਪਾਉਣੇ ਆ, ਸ਼ਾਇਦ ਪਾ ਦਈਏ ਜਦ ਤੱਕ ਜੇ ਕੋਈ ਨਾ ਆਇਆ। ਤੇ ਟੂਟੀ ਵਾਲਾ ਪੰਪ ਚੱਲਦਾ ਬਈ ਇਹਦਾ, ਟੂਟੀ ਵਾਲਾ ਹੈਗਾ ਇਹ ਚ, ਵੇਅਰਿੰਗ ਨਵੀਂ ਹੋਈ ਹੋਈ ਆ ਮੋਟਰਸਾਈਕਲ ਦੀ, ਹੋਰਨ ਵਗੈਰਾ ਲੱਗੇ ਹੋਏ ਸੀਗੇ, ਆਪਾਂ ਤਾਰ ਤੇ ਉਹ। ਤੇ ਉਸ ਤੋਂ ਬਾਅਦ ਚ ਪਹਿਲਾਂ ਨਿਕਲ ਚੈੱਕ ਕਰ ਲਓ ਬਈ ਤੁਸੀਂ, ਨਿਕਲ ਓਕੇ ਆ ਮੋਟਰਸਾਈਕਲ ਦਾ, ਕਮੀ ਕੋਈ ਨਹੀਂ ਹੈਗੀ ਬਈ ਮੋਟਰਸਾਈਕਲ 'ਚ। ਕਰੋ ਚੈੱਕ ਪਹਿਲਾਂ ਮੋਟਰਸਾਈਕਲ ਤੇ ਰੇਟ ਵੀ ਆਪਾਂ ਦੱਸਾਂਗੇ ਤੁਹਾਨੂੰ। ਤੇ ਬਈ ਰੁਪਈਆ ਨਹੀਂ ਕੋਈ ਲੱਗਦਾ ਹੈਗਾ, ਕੰਮ ਪੂਰਾ ਤਸੱਲੀ ਵਾਲਾ ਕਰਾਇਆ ਹੋਇਆ, ਪਿਕਅਪ ਫੁੱਲ ਆ ਇਹਦੀ। ਤੇ ਸਟਾਰਟਿੰਗ ਕਰੋ ਚੈੱਕ, ਇਹ ਆਵਾਜ਼ ਚੈੱਕ ਕਰਾਉਨੇ ਆਪਾਂ ਇਹਦੀ ਮੋਟਰਸਾਈਕਲ ਦੀ ਹੁਣ ਤੁਹਾਨੂੰ, ਤੇ ਕਰੋ ਚੈੱਕ। ਤੇ ਬਈ ਦਾਣੇ ਗਿਣਦਾ ਮੋਟਰਸਾਈਕਲ, ਇੰਜਣ ਕੰਨੀ ਤੇ ਕੋਈ ਕਮੀ ਆਈ ਬਈ ਅਸੀਂ ਬੈਠੇ ਆ, ਇੰਜਣ ਦਾ ਕੰਮ ਅਸੀਂ ਆਪ ਕਰਾਇਆ ਹੋਇਆ ਮੋਟਰਸਾਈਕਲ ਦਾ, ਪਿਕਅਪ ਫੁੱਲ ਆ ਮੋਟਰਸਾਈਕਲ ਦੀ। ਮੈਂ ਕਹਿੰਦਾ ਵੀ ਸਾਲਾ ਤੂੰ ਐ ਲਾ ਲਓ ਵੀ ਹਿਸਾਬ ਕਿਤਾਬ ਵੀ ਗੋਲੀ ਬਣ ਜਾਂਦਾ, ਨੀਰੀ ਗੋਲੀ ਬਣਦਾ ਮੋਟਰਸਾਈਕਲ। ਤੇ ਪਿਸਟਨ ਦੀ ਆਵਾਜ਼ ਨਹੀਂ ਹੈਗੀ ਬਈ, ਕੰਮ ਓਕੇ ਆ ਪੂਰਾ। ਤੇ ਆਵਾਜ਼ ਤੁਹਾਨੂੰ ਮੈਂ ਚੈੱਕ ਕਰਾਤੀ ਇਹਦੀ, ਕਮੀ ਕੋਈ ਨਹੀਂ ਹੈ ਮੋਟਰਸਾਈਕਲ 'ਚ, ਸੀਟਾਂ ਸ਼ੂਟਾਂ ਜਿੰਨੀਆਂ ਸਾਰਾ ਕੰਮ ਨਵਾਂ ਹੋਇਆ ਹੋਇਆ। ਬਾਕੀ ਬੰਦੇ ਦੀ ਆਪਦੀ ਆਪਦੀ ਪਸੰਦ ਹੁੰਦੀ ਹੈ ਕਿਹੜਾ ਰੰਗ ਕਰਾਉਣਾ ਆਪਾਂ ਨੇ, ਕਿਹੜਾ ਨਹੀਂ ਕਰਾਉਣਾ, ਉਹ ਤੁਸੀਂ ਆਪ ਕਰਾ ਲਿਓ ਬਈ। ਜੇ ਬੰਦੇ ਨੇ ਕਰਾਉਣਾ, ਬੰਦੇ ਨੇ ਕਰਾਉਣਾ ਰੰਗ ਆਪਾਂ ਕਰਾ ਕੇ ਦੇ ਦਾਂਗੇ, ਕਿਸੇ ਨੇ ਸਿਲਵਰ ਕਰਾਉਣਾ, ਚੈਰੀ ਕਰਾਉਣਾ, ਜਿਹੜਾ ਮਰਜ਼ੀ ਰੰਗ ਕਰਾਉਣਾ ਆਪਾਂ ਕਰਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ ਹੈਗਾ ਉਹਦਾ। ਤੇ ਹੋਰ ਮੋਟਰਸਾਈਕਲ ਦੀ ਗੱਲਬਾਤ ਬਈ ਪੂਰੀ ਓਕੇ ਆ, ਉੱਨੀ ਸੌ ਪਚਾਨਵੇਂ ਮਾਡਲ ਆ, ਪਾਸਿੰਗ ਨਹੀਂ ਹੈਗੀ, ਪਾਸਿੰਗ ਹੋਣੀ ਵੀ ਨਹੀਂ ਹੈਗੀ, ਐਫੀਡੇਵਿਟ ਤੇ ਹੀ ਚੱਲੂਗਾ ਇਹ, ਆਨਲਾਈਨ ਹੈਗਾ, ਨੰਬਰ ਪਲੇਟਾਂ ਲੱਗ ਜਾਣਗੀਆਂ ਬਾਈ। ਤੇ ਰੇਟ ਹੈਗਾ ਬਈ, ਡਿਮਾਂਡ ਹੈਗੀ ਆਪਣੀ ਪੈਂਹਠ ਹਜ਼ਾਰ ਰੁਪਈਆ, ਹੋਰ ਮੌਕੇ ਤੇ ਹੋ ਜਾਊਗਾ ਜਿਹੜਾ ਕੁਝ ਹੋਣਾ ਹੋਊਗਾ, ਬੰਦਾ ਜਦ ਆਊਗਾ। ਬਾਕੀ ਮਸ਼ੀਨਰੀ ਆ ਬਈ, ਬੰਦਾ ਆਊਗਾ ਚੈੱਕ ਕਰਕੇ ਬੰਦਾ ਦੇਖੂਗਾ, ਉਹ ਚੀਜ਼ ਹੋਰ ਹੁੰਦੀ ਹੈ, ਵੀਡੀਓ 'ਚ ਚੀਜ਼ਾਂ ਹੋਰ ਲੱਗਦੀਆਂ ਹੁੰਦੀਆਂ। ਇਹ ਜਿੰਨੀ ਇਨਫੋਰਮੇਸ਼ਨ ਆਪਾਂ ਸਾਰੀ ਵੀਡੀਓ 'ਚ ਸਹੀ ਦੇਈਦੀਆਂ ਤੇ ਆਪਣੀ ਹੋਰ ਵੀਡੀਓ ਬਹੁਤ ਪਈਆਂ ਹੋਈਆਂ, ਤੁਸੀਂ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਆ। ਤੇ ਗਾਹਾਂ ਗਾਹਾਂ ਆਪਣੀਆਂ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ, ਤੁਸੀਂ ਪੇਜ ਨਾਲ ਜੁੜੇ ਰਹੋ। ਤੇ ਹੁਣ ਮੈਂ ਥੋੜਾ ਜਿਹਾ ਇਹਦੀ ਟਰਾਈ ਲੈ ਕੇ ਦਿਖਾਣਾ ਤੁਹਾਨੂੰ, ਚੈੱਕ ਕਰਾਉਣਾ। ਉਹ ਵੀ ਮੈਂ ਤੁਹਾਨੂੰ ਹੁਣ ਨਾਲੇ ਪਿਕਅਪ ਚੈੱਕ ਕਰਾਉਂਗਾ ਮੋਟਰਸਾਈਕਲ ਦੀ, ਤੇ ਨਾਲੇ ਆਪਾਂ ਥੋੜਾ ਜਿਹਾ ਰੌਂਡ ਜਿਹਾ ਮਾਰ ਲਈਏ, ਛਾਲਾਂ ਛੂਲਾਂ ਜਿਹੀਆਂ ਮਾਰ ਲਈਏ ਮਾੜੀ ਜਿਹੀ ਮੋਟਰਸਾਈਕਲ ਦੀਆਂ।
ਲਓ ਵੀ, ਪਿੱਛੇ ਟਾਇਰ ਵੀ ਚੌੜਾ ਪਵਾਤਾ ਆਪਾਂ ਨੇ ਸੌ ਨੰਬਰ ਤੇ ਮੋਟਰਸਾਈਕਲ ਓਕੇ ਆ ਪੂਰਾ। ਲੋਕੇਸ਼ਨ ਆਪਣੀ ਹੈਗੀ ਆ ਪਿੰਡ ਬਸੰਤਪੁਰਾ, ਜ਼ਿਲ੍ਹਾ ਪਟਿਆਲਾ, ਤੇ ਫੋਨ ਨੰਬਰ ਮੈਂ ਉੱਪਰ ਪਾਤਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।